ਤਰਮਨਾਲ ਜੁੜੀ ਇੱਕ ਖਬਰ ਸਾਹਮਣੇ ਆਈ ਹੈ ਅਕਾਲ ਤਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗਰਗਜ ਵੱਲੋਂ ਬਾਬਾ ਹਰਜੀਤ ਸਿੰਘ ਨੂੰ ਬਹਿਰੂਪੀਆ ਸਿੱਖ ਕਿਹਾ ਗਿਆ ਹੈ ਇਸ ਬਿਆਨ ਤੋਂ ਬਾਅਦ ਧਾਰਮਿਕ ਪੱਖਾ ਵਿੱਚ ਕਾਫੀ ਚਰਚਾ ਛਿੜ ਗਈ ਹੈ ਦੂਜੇ ਪਾਸੇ ਬਾਬਾ ਹਰਜੀਤ ਸਿੰਘ ਰਸੂਲਪੁਰ ਨੇ ਵੀ ਆਪਣਾ ਪੱਖ ਪੇਸ਼ ਕੀਤਾ ਹੈ ਅਤੇ ਆਪਣੇ ਉੱਤੇ ਲੱਗੇ ਦੋਸ਼ਾਂ ਦਾ ਜਵਾਬ ਦਿੰਦਾ ਹੈ ਇੱਕ ਬੰਦਾ ਵਾ ਬਹਿਰੂਪੀਆ ਬਹਿਰੂਪੀਆ ਸਿੱਖ ਹਰਜੀਤ ਸਿੰਘ ਰਸੂਲਪੁਰ ਇਹ ਮੈਂ ਮੀਡੀਆ ਨੂੰ ਵੀ ਕਹੂੰਗਾ ਵੀ ਇਹੋ ਜਿਹੇ ਬੰਦਿਆਂ ਨੂੰ ਐਵੇਂ ਨਹੀਂ ਆਪਾਂ ਮੈਗ ਦੇ ਅੱਗੇ ਲਿਆ ਕਰੀਏ ਇਹ ਕੋਈ ਪੰਥ ਦਾ ਨਮਾਇੰਦਾ ਨਹੀਂ ਆ ਸਿੱਖਾਂ ਦਾ ਨਮਾਇੰਦਾ ਨਹੀਂ ਆ ਪੰਜਾਬ ਦਾ ਨਮਾਇੰਦਾ ਨਹੀਂ ਆ ਇਹਨੇ ਪੰਥ ਲਈ ਇਹਨੇ ਪੰਜਾਬ ਲਈ ਕੁਝ ਨਹੀਂ ਕੀਤਾ ਉਹਨੇ ਇੱਕ ਪੰਜਾਬ ਦੇ ਖਿਲਾਫ ਹੈ ਵੇ ਝੂਠਾ ਹੀ ਪ੍ਰੋਪਗੈਂਡਾ ਕੀਤਾ ਕਿ ਪੰਜਾਬ ਦੇ ਬੰਦੇ ਜਦੋਂ ਸੇਵਾ ਕਰਨ ਗਏ ਇਹਨਾਂ ਨੇ ਪੱਖਪਾਤ ਕੀਤਾ ਇਹਨਾਂ ਨੇ ਵਿਤਕਰਾ ਕੀਤਾ ਉੱਥੇ ਰਾਜ ਸਭਾ ਮੈਂਬਰ ਸਾਨੀ ਸਾਹਿਬ ਬੈਠੇ ਮੈਂ ਉਹਨਾਂ ਨੂੰ ਵੀ ਕਿਹਾ ਵੀ ਇਹੋ ਜਿਹੇ ਬੰਦਿਆਂ ਦੇ ਖਿਲਾਫ ਕਾਰਵਾਈ ਕਰੋ ਜਿਹੜੇ ਝੂਠਾ ਇਹ ਇੱਕ ਮਤਲਬ ਐਵੇਂ ਨਫ਼ਰਤ ਫੁਲਾਉਣ ਵਾਲੀ ਗੱਲ ਆ ਪੰਜਾਬ 'ਚ ਕਦੀ ਜਿਹੜਾ ਨਫ਼ਰਤਵਾ ਇਹ ਨਹੀਂ ਚੱਲਦੀ ਹੈਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਕਾਰ ਜ ਸਿੰਘ ਜੀ ਜਤਦਾ ਸ਼੍ਰੀ ਅਕਾਲਤਾ ਸਾਹਿਬ ਅੱਜ ਦਾ ਬਹੁਤ ਬਹੁਤ ਧੰਨਵਾਦ ਅੱਜ ਤੁਸੀਂ ਇੱਕ ਇਤਿਹਾਸਕ ਫੈਸਲਾ ਲਿਆ ਦਾਸ ਵੱਲੋਂ ਤੁਸੀਂ ਮੈਨੂੰ ਬਿਨਾ ਤਾਲਬ ਕੀਤੇ ਬਿਨਾ ਸੱਦੇ ਬਿਨਾ ਨੋਟਿਸ ਦਿੱਤੇ ਇਹਨਾ ਮਾਲਾ ਕਰਕੇ ਤੁਸੀਂ ਮੈਨੂੰ ਬਹਿਰੂਪੀਆ ਕਹਤਾ ਮੈਂ ਗਾਲ ਵਿੱਚ ਸ਼ਰਾਬ ਦੀਆਂ ਬੋਤਲਾਂ ਨਹੀਂ ਪਾਈਆਂ ਨਾ ਹੱਥ ਵਿੱਚ ਸ਼ਰਾਬ ਦੀਆਂ ਬੋਤਲਾਂ ਫੜੀਆਂ ਮੈਂ ਬਾਣੇ ਪਾਏ ਨੇ ਰੰਗ ਸਵੰਨੇ ਪਾਏ ਨੇ ਕੋਈ ਮੈਂ ਪਾਪ ਨਹੀਂ ਕੀਤਾ ਅੱਧਾ ਸਾਡਾ ਸਮਾਜ ਸਿੱਖ ਬੀਬੀਆਂ ਪੈਂਟ ਸ਼ਰਟ ਪਾਉਂਦੀਆਂ ਨੇ ਜੇ ਮੈਂ ਚੋਲੇ ਰੰਗ ਬਰੰਗੇ ਪਾਇਤਾ ਕੋਈ ਮੈਂ ਪਾਪ ਨਹੀਂ ਕੀਤਾ ਕੋਈ ਮੈਂ ਧਰਮ ਨੂੰ ਟਾ ਨਹੀਂ ਲਾਈ ਦੂਜੀ ਗੱਲ 나ਹੀਂ ਮੈਂ ਚੋਰੀ ਕੀਤੀ 나ਹੀਂ ਮੈਂ ਡਾਕਾ ਮਾਰਿਆ 나ਹੀਂ ਮੈਂ ਖਾਲਸਾਤਾਨ ਦੇ ਨਾਮ ਤੇ ਕਿਸੇ ਦਾ ਪੁੱਤ ਮਰਾਇਆ 나ਹੀਂ ਮੈਂ ਪਿੰਡਰਾਂ ਵਾਲਿਆਂ ਵਾਂਗ ਦੇਸ਼ ਦੇ ਵਿੱਚ ਆਪਣਾ ਨਾਮ ਬਦਨਾਮ ਕੀਤਾ ਮੈਂ ਕੀਤਾ ਕੀ ਆ ਮੈਸਰ ਪਰ ਆਮ ਮੰਦਰ ਜਾ ਕੇ ਉੱਥੇ ਲੰਗਰ ਲਗਾਇਆ ਉੱਥੇ ਸਿੱਖੀ ਦੀ ਗੱਲ ਕੀਤੀ ਦੂਸਰਾ ਮੇਰਾ ਗੁਨਾਹ ਕੀ ਆ ਕਿ ਮੈਂ ਰੁਦ੍ਰਾਕਸ਼ ਦੀਆਂ ਮਾਲਾ ਪਾਈਆਂ ਉਹ ਰੋਜ਼ ਰੱਖਦੀਆਂ ਮਾਲਾ ਤਾਂ ਮੈਂ ਸਿੰਘ ਸਾਹਾ ਨੂੰ ਨਿਹੰਗ ਸਿੰਘਾਂ ਨੂੰ ਜਥੇਦਾਰਾਂ ਨੂੰ ਸਾਰਿਆਂ ਨੂੰ ਪੁਵਾਈਆਂ ਤੀਸਰਾ ਮੇਰਾ ਗੁਨਾਹ ਕੀਆ ਮੈਂ ਤਿਲਕ ਲਾਣਾ ਲਾਣਾ ਹਮੇਸ਼ਾ ਲਗਾਉਂਦਾ ਰਹੂੰਗਾ ਪਰ ਤੁਸੀਂ ਮੈਨੂੰ ਬਹਿਰੂਪੀਆ ਕਿਹਾ ਤੁਸੀਂ ਕਿਹੜੀ ਕਮਿਊਨਿਟੀ ਨੂੰ ਖੋਸ਼ ਕਰਿਆ ਕਿਦੇ ਦਵਾ ਥਲੇ ਕਰਿਆ ਪੂਰੀ ਦੁਨੀਆ ਜਾਣਦੀ ਆ ਕਿਉਂਕਿ ਅੱਜ ਮੈਂ ਆਵਾਜ਼ ਪਹਿਲੀ ਵਾਰ ਚੱਕੀ ਸੀ ਐਸਸੀ ਬੀਸੀ ਸਮਾਦੀ ਕਿਆ ਟਰੈਕਟਰਾਂ ਦੇ ਨਾਲ ਤੁਹਾਡੇ ਦੋ ਬੋਲ ਇਹ ਨਹੀਂ ਨਿਕਲੇ ਕਿ ਤੁਸੀਂ ਆਟੋ ਵੰਡ ਦੋ ਤੁਹਾਡੇ ਇਹ ਦੋ ਬੋਲ ਨਹੀਂ ਨਿਕਲੇ ਤੁਸੀਂ ਰਿਕਸ਼ੇ ਵੰਡ ਦੋ ਜਿਹੜੇ ਕਾਰਪੈਂਟਰ ਨੇ ਬੈਲਡਰ ਨੇ ਰਾਜ ਮਿਸਤਰੀ ਨੇ ਮਜ਼ਦੂਰ ਨੇ ਇਲੈਕਟ੍ਰੀਸ਼ੀਅਨ ਨੇ ਜਿਹੜੇ ਬੱਕ-ਬੱਕ ਸਾਡੇ ਸਮਾਜ ਦੇ ਐਸੀਬੀਸੀ ਸਿੱਖ ਨੇ ਉਹਨਾਂ ਦੇ ਨਾਲ ਤੁਸੀਂ ਵਿਤਕਰਾ ਕੀਤਾ ਅੱਜ ਫੇਰ ਅੱਜ ਫੇਰ ਤੁਸੀਂ ਮੈਨੂੰ ਟਾਰਗੇਟ ਕੀਤਾ ਬਕਾਇਦਾ ਕਿਉਂ ਇਹਨਾਂ ਵਿਤਕਰਿਆਂ ਕਰਕੇ ਮਾਝੇ ਦੇ ਵਿੱਚ 90% ਜਿਹੜੇ ਐਸੀਬੀਸੀ ਸਮਾਜ ਐ ਉਹ ਸਾਡਾ ਧਰਮ ਛੱਡ ਚੁੱਕਿਆ ਉਹ ਕ੍ਰਿਸ਼ਚਨ ਹੋ ਚੁੱਕਿਆ ਜੇ ਮੈਨਾਂ ਬਹਿਰੂਪੀਆ ਤਾਂ ਤੁਸੀਂ ਅੱਜ ਦਾ ਤੁਹਾਡਾ ਬਿਆਨ ਤੁਹਾਡੇ ਅੱਜ ਦੇ ਸ਼ਬਦ ਤੁਸੀਂ ਕਿਹੜੀ ਕਮਿਊਨਿਟੀ ਨੂੰ ਖੁਸ਼ ਕਰਕੇ ਕੀਤੇ ਨੇ ਤੁਹਾਨੂੰ ਦੱਸਣਾ ਪਊਗਾ ਪੂਰੀ ਦੁਨੀਆ ਨੂੰ ਪਤਾ ਚੱਲ ਗਿਆ ਕਿ ਤੁਸੀਂ ਹਿੰਦੂਆਂ ਤੇ ਸਨਾਤਨਾਂ ਕਰਕੇ ਤੁਸੀਂ ਮੈਨੂੰ ਬਹਿਰੂਪੀਆ ਕਿਹਾ ਇਹ ਰੋਧਰਕਸ਼ ਦੀਆਂ ਮਾਲਾ ਕਰਕੇ ਕਿਹਾ ਦੂਸਰਾ ਤੁਸੀਂ ਕਿਸੇ ਵੀ ਮਾਝੇ ਦੇ ਵਿੱਚ ਐਸਬੀਸੀ ਨੂੰ ਦੁਬਾਰਾ ਤੁਸੀਂ ਧਰਮ ਵਿੱਚ ਲਿਆਉਣ ਦੀ ਗੱਲ ਨਹੀਂ ਕੀਤੀ ਤੁਸੀਂ ਉਹਨਾਂ ਨੂੰ ਅੱਜ ਮੈਂ ਕੀ ਕਿਹਾ ਸੀਗਾ ਕਿ ਜਿੱਥੇ ਟਰੈਕਟਰ ਵੰਡੇ ਜਾ ਰਹੇ ਨੇ ਉਹ ਵੀ ਵੰਡੇ ਜਾ ਸਕਦੇ ਨੇ ਲੇਕਿਨ ਤੁਸੀਂ ਅੱਜ ਮੈਨੂੰ ਬਹਿਰੂਪੀਆ ਕਰਾਰ ਦੇਤਾ ਲੇਕਿਨ ਯਾਨੀ ਹਰਪ੍ਰੀਤ ਸਿੰਘ ਬਾਰੇ ਕਿੰਨਾ ਕੂੜ ਪਚਾਰ ਹੋਇਆ ਤੁਹਾਡੇ ਇੱਕ ਸ਼ਬਦ ਨਿਕਲੇ ਉਹ ਆਪਣੀਆਂ ਇੱਥੇ ਤੱਕ ਕਹਿ ਦਿੱਤਾ ਗਿਆ ਕਿ ਵਿਦੇਸ਼ੀ ਯਾਤਰਾ ਦੇ ਵਿੱਚ ਨਾਲ ਲੜਕੀ ਨਾਲ ਲੈ ਕੇ ਜਾਂਦਾ ਰਿਹਾ ਤੁਹਾਡੇ ਕੋ ਪ੍ਰੂਫ ਦੇ ਕੇ ਤੁਹਾਤੇ ਫੇਰ ਇੱਕ ਸ਼ਬਦ ਨਿਕਲਿਆ ਵੱਖ-ਵੱਖ ਕਿੰਨੇ ਸਾਡੇ ਇੱਥੇ ਲੋਕ ਜਿਹੜੇ ਅੱਜ ਕਬਰਾਂ ਤੇ ਬੈਠ ਕੇ ਜਿਹੜੇ ਆਪਣੇ ਧਰਮ ਤੇ ਮੁਸਲਮਾਨ ਬਣ ਕੇ ਪੈਰਾ ਚ ਘੁੰਗਰੂ ਪਾਤੇ ਫੇਰ ਤੁਸੀਂ ਉਹਨਾਂ ਨੂੰ ਸਰੋਪੇ ਦੇ ਰਹੇ ਹੋ ਪਰਚੀਆਂ ਉਹਨਾਂ ਨੂੰ ਗਲ ਨਾਲ ਲਾ ਰਹੇ ਹੋ ਤੁਹਾਤੇ ਇੱਕ ਸ਼ਬਦ ਨਿਕਲਿਆ ਕਿੰਨੀ ਵਾਰ ਮੈਂ કહਾਂ ਕਿੰਨੇ ਐਸੇ ਲੋਕ ਨੇ ਜਿਹੜੇ ਸਮਾਜ ਦੇ ਵਿੱਚ ਅੱਜ ਧਰਮ ਪਰਵਤਾਂ ਦਾ ਹੋ ਗਿਆ ਉਹਨਾਂ ਨੂੰ ਅੱਜ ਗਲ ਨਾਲ ਲਿਆ ਕੇ ਸਿੰਮਤਨੀ ਦੇ ਦੇਣੀ ਸੀ ਨਹੀਂ ਗਿਆ ਡੇਰਾਵਾਦ ਦੇ ਨਾਲ ਕਿੰਨੇ ਲੋਕਾਂ ਨੂੰ ਤੁਸੀਂ ਅੱਜ ਸਮਾਜ ਦੇ ਵਿੱਚ ਅੱਜ ਤੋੜ ਦਿੱਤਾ ਧਰਮ ਨਾਲ ਜੋੜਨ ਦੀ ਗੱਲ ਕਰਨੀ ਸੀ ਕਿ ਤੋੜਨ ਦੀ ਗੱਲ ਕਰਨੀ ਸੀ ਹਰਜੀਤ ਸਿੰਘ ਨੇ ਕਿਸੇ ਦਾ ਪੁੱਤ ਨਹੀਂ ਮਰਾਇਆ ਹਰਜੀਤ ਸਿੰਘ ਨੇ ਕਿਸੇ ਗੁਰਦੁਆਰੇ ਦੇ ਅਟੈਕ ਨਹੀਂ ਕਰਾਇਆ ਹਰਜੀਤ ਸਿੰਘ ਨੇ ਕਿਤੇ ਦੰਗੇ ਨਹੀਂ ਕਰਾਏ ਹਰਜੀਤ ਸਿੰਘ ਨੇ ਕੋਈ ਚੋਰੀ ਨਹੀਂ ਕੀਤੀ ਕੋਈ ਡਾਕਾ ਨਹੀਂ ਮਾਰਿਆ ਕਿਸੇ ਗੋਲਕ ਨਹੀਂ ਲਈ ਮੈਂ ਕਿਸੇ ਗੋਲਕ ਤੋਂ ਤਨਖਾਹ ਨਹੀਂ ਲਈ ਲੇਕਿਨ ਤੁਸੀਂ ਕਿਸੇ ਪਾਪੀ ਕੁੱਲ ਜਮਾਤ ਨੂੰ ਖੁਸ਼ ਕੀਤਾ ਔਰ ਮੈਨੂੰ ਪਤਾ ਹੈ ਤੁਸੀਂ ਸਮਝਦਾਰ ਹੋ ਤੁਸੀਂ ਰਾਜਨੀਤਿਕ ਫੈਸਲੇ ਬਾਰੇ ਢੰਗ ਨਾਲ ਤੇ ਟਿੱਡੇ ਢੰਗ ਨਾਲ ਨੰਦੇ ਹੋ ਮੈਨੂੰ ਕੋਈ ਚਿੰਤਾ ਨਹੀਂ ਕਿ ਗੁਰੂ ਹਰਗੋਬਿੰਦ ਸਾਹਿਬ ਦੀ ਨਜ਼ਰ ਦੇ ਵਿੱਚ ਮੈਂ ਬਿਲਕੁਲ ਸਾਫ ਸੁਥਰਾ ਹਾਂ ਮੈਂ ਉਹ ਸਿੱਖਾਂ ਜਿਨੇ ਰਾਸ਼ਟਰੀ ਸੰਤ ਦਾ ਖਿਤਾਬ ਲਿਆ ਮੈਂ ਉਹ ਸਿੱਖਾਂ ਜਿਨੇ ਸਿੱਖ ਤੇ ਸਨਾਤਨ ਨੂੰ ਜੋੜਨ ਦੀ ਗੱਲ ਕਰੀ ਹੈ ਮੈਂ ਉਹ ਸਿੱਖਾਂ ਜਿਹੜਾ ਪੰਜ ਕਕਾਰਾਂ ਦਾ ਧਾਰਨੀ ਆ ਮੈਂ ਉਹ ਸਿੱਖਾਂ ਜਿਨੇ ਪੂਰੇ ਭਾਰਤ ਦੇ ਵਿੱਚ ਸਿੱਖੀ ਦਾ ਪ੍ਰਚਾਰ ਕਰਿਆ ਲੇਕਿਨ ਮੈਂ ਤੁਹਾਨੂੰ ਮਸ਼ਕਰੀ ਨਹੀਂ ਲਾਇਆ ਤੁਹਾਡੇ ਪੈਰੀ ਹੱਥ ਨਹੀਂ ਲਾਇਆ ਮੈਂ ਤੁਹਾਡੇ ਕੋਲ ਝੁਕਿਆ ਨਹੀਂ ਤੁਹਾਤੇ ਮੰਗਿਆ ਨਹੀਂ ਤਾਂ ਤੁਹਾਨੂੰ ਤਕਲੀਫ ਹੋਈ ਆ ਤੁਹਾਨੂੰ ਇੱਕ ਗੱਲ ਦੀ ਹੋ ਤਕਲੀਫ ਹੋਈ ਹੋਗੀ ਕਾਰਨ ਕੀ ਆ ਪਿਛਲੇ ਦਿਨੀ ਮੈਂ ਬੱਲਾ ਗਿਆ ਸੀ ਸੰਤ ਮਹਾਰਾਜ ਨਰੈਣਦਾਸ ਮਹਾਰਾਜੀ ਕੋਲ ਤਾਨੂੰ ਭਗਤ ਰਵਦਾਸ ਦੇ ਉਸ ਸਮਾਧ ਦੀ ਤਕਲੀਫ ਹੋਈ ਹੋਗੀ ਤੁਹਾਨੂੰ ਡੇਰਾ ਮੁਖੀ ਦੇ ਜਾਣ ਦੀ ਹੋਈ ਹੋਗੀ ਤੁਹਾਨੂੰ ਵਕ ਵਕ ਸੰਪਰਦਾ ਵਿੱਚ ਮੇਰੇ ਵਿਚਨ ਦੀ ਤਕਰੀਬ ਹੋਈ ਹੋਗੀ ਮੈਂ ਜੋੜੂਗਾ ਤੋੜੂਗਾ ਨਹੀਂ ਲੇਕਿਨ ਤੁਸੀਂ ਮੈਨੂੰ ਇੱਕ 파ਰਤੀ ਕੁੱਲ ਜਮਾਤ ਨੂੰ ਖੁਸ਼ ਕਰਨ ਵਾਸਤੇ ਇਹ ਸਿਆਸਤੀ ਜੋ ਬਿਆਨ ਦਿੱਤਾ ਕਿੰਨੇ ਲੋਕ ਨੇ ਪੰਜਾਬ ਦੇ ਧੀਆਂ ਨੂੰ ਨਚਾਉਂਦੇ ਨੇ ਕਿੰਨੇ ਲੋਕ ਨੇ ਜਿਹੜੇ ਅੱਜ ਕਬਰਾਂ ਤੇ ਜਾਂਦੇ ਨੇ ਕਿੰਨੇ ਲੋਕ ਨੇ ਜਿਹੜੇ ਅੱਜ ਚਰਚ ਬਣਾ ਬੈਠ ਕੇ ਨੇ ਮੈਂ ਕਿਸੇ ਧਰਮ ਦੀ ਨਹੀਂ ਗੱਲ ਕਰਦਾ ਆਪਣੇ ਸਮਾਜ ਦੀ ਗੱਲ ਕਰਦਾ ਲੇਕਿਨ ਤੁਹਾਨੂੰ ਜੇ ਇਹਨਾਂ ਗੱਲਾਂ ਦੀ ਤਕਲੀਫ ਹੈ ਤੁਸੀਂ ਜੇ ਕਿਸੇ ਨੂੰ ਆਪਣੇ ਖੁਸ਼ ਕਰਨਾ ਹੈ ਤੁਸੀਂ ਕਿਸੇ ਸਮਾਜ ਨੂੰ ਖੁਸ਼ ਕਰਨਾ ਤੁਹਾਨੂੰ ਮੁਬਾਰਕ ਹੈ ਲੇਕਿਨ ਸੱਚ ਦੀ ਆਵਾਜ਼ ਨੂੰ ਮੈਂ بلند ਕਰੂੰਗਾ ਮੈਨੂੰ ਤੁਸੀਂ ਕਿੱਡੇ ਵੱਡੇ ਫੈਸਲੇ ਲੈ ਲੋ ਮੈਨੂੰ ਕੋਈ ਪਰਵਾਹ ਨਹੀਂ ਮੈਂ ਗੁਰੂ ਹਰਗੋਬਿੰਦ ਸਾਹਿਬ ਦਾ ਬੱਚਾ ਹਾਂ ਮੈਂ ਕਿਸੇ ਤਨਖਾਈਏ ਕਿਸੇ ਪਾਰਟੀ ਕੋਲ ਇੰਪਲਾਈ ਦਾ ਬੱਚਾ ਨਹੀਂ ਹਾਂ ਤੁਸੀਂ ਗਵਰਨਮੈਂਟ ਇੰਪਲਾਈ ਹੋ ਕਿਹਦੇ ਇੰਪਲਾਈ ਹੋ ਐਜੀਪੀਸੀ ਦੇ ਮਿੰਟ ਵਿੱਚ ਬਦਲੇ ਜਾਂਦੇ ਨੇ ਮਿੰਟ ਵਿੱਚ ਲਾਏ ਜਾਂਦੇ ਨੇ ਪੂਰੀ ਕਾਮ ਪਿੱਛੇ 4 ਮਹੀਨੇ ਨਹੀਂ 2 ਸਾਲ ਬਰਾਨ ਹੋਈ ਆ ਮੈਂ ਇਹੀ ਕਹਾਂਗਾ ਅਜਿਹੇ ਫੈਸਲੇ ਤੁਹਾਡੇ ਕਿਹਨਾ ਐਸਬੀਸੀ ਸਮਾਜ ਨੂੰ ਨੀਚਾ ਦਿਖਾਉਣ ਦੱਬਣ ਵਾਸਤੇ ਲਏ ਗਏ ਨੇ ਤੁਸੀਂ ਉਹ ਧੱਕਾ ਕੀਤਾ ਮੇਰੇ ਨਾਲ ਮੈਂ ਕਹਾਂਗਾ ਗੁਰੂ ਹਰਗੋਬਿੰਦ ਸਾਹਿਬ ਤੁਹਾਨੂੰ ਸਮਾ ਦੇ ਰਿਹਾ ਤੁਸੀਂ ਉਤੇ ਡਰ ਕੇ ਫੈਸਲੇ ਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ